ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ। ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਕੋਟੀ ਤੇ, ladies koti ਤੇ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਪਾ ਲੋਗੇ ਤੇ ਬਹੁਤ ਹੀ ਸੋਹਣਾ ਲੱਗੇਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਚਾਰ ਚਾਰ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾਉਣੇ ਨੇ। ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਪਾਉਣੇ ਨੇ ਤੇ ਦੋ ਕੁੰਡੇ ਵਾਧੂ ਐਡਜਸਟ ਵਾਸਤੇ ਪਾਉਣੇ ਨੇ ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਤੁਹਾਨੂੰ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਦਾ ਆ ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ। ਤੇ ਡਿਜ਼ਾਈਨ ਜਿਹੜਾ ਆਪਾਂ ਸਿੱਧੀ ਸਾਈਡ ਤੋਂ ਹੁਣ ਬਣਾਉਣਾ ਸ਼ੁਰੂ ਕਰਾਂਗੇ। ਬਹੁਤ ਹੀ ਸੌਖਾ ਤੇ ਸਿੰਪਲ ਜਿਹਾ ਡਿਜ਼ਾਈਨ ਆ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, 1, 2, 3। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਇੱਕ, ਫਿਰ ਵਿੱਚ ਵਾਲ ਪਾ ਕੇ ਫਿਰ ਦੂਸਰਾ ਬਣਾ ਲਿਆ ਤੇ ਇੱਕ ਵਾਰੀ ਦੁਬਾਰਾ ਬਣਾ ਲਿਆ, ਤਿੰਨ ਕੁੰਡੇ ਬਣ ਗਏ। ਇਹੀ ਚਾਰ ਕੁੰਡੇ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਤਿੰਨ ਕੁੰਡੇ ਉਲਟੇ, 1, 2 ਤੇ 3। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰ ਲੈਣੇ ਆ, ਇੱਕ, ਫਿਰ ਵਿੱਚ ਵਾਲ ਪਾਤਾ ਤੇ ਇੱਕ ਵਾਰੀ ਦੁਬਾਰਾ ਉਣ ਲਿਆ, ਇਹ ਇੱਕ ਕੁੰਡੇ ਤੋਂ ਸਾਡੇ ਤਿੰਨ ਕੁੰਡੇ ਹੋ ਗਏ। ਫਿਰ ਤਿੰਨ ਕੁੰਡੇ ਉਲਟੇ ਬਣਾਵਾਂਗੇ। ਇਹੀ ਚਾਰ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਇਸ ਤਰ੍ਹਾਂ ਕਰਕੇ। ਹੁਣ ਲਾਸਟ ਤੇ ਤਿੰਨ ਕੁੰਡੇ ਫੇਰ ਆਪਾਂ ਉਲਟੇ ਬਣਾ ਲੈਣੇ ਆ, 2 ਤੇ 3। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲੈਣਾ। ਇੱਥੇ ਦੋ ਕੁੰਡੇ ਨੇ, ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਕੇ ਤੇ ਆਪਣਾ ਡਿਜ਼ਾਈਨ ਜਿਹੜਾ ਉਹ ਸੈੱਟ ਕਰ ਲਾਂਗੇ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਬਣਾ ਲੈਣਾ ਹੈ। ਹੁਣ ਆ ਗਏ ਆ ਉਲਟੀ ਸਾਈਡ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਜਿਹੜੇ ਉਧਰੋਂ ਉਲਟੇ ਬਣਾਏ ਸੀ, ਇਧਰੋਂ ਆਪਾਂ ਹੁਣ ਸਿੱਧੇ ਬਣਾਉਣੇ ਆ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇਹ ਜਿਹੜੇ ਇੱਕ ਤੋਂ ਤਿੰਨ ਕੁੰਡੇ ਕੀਤੇ ਸੀ ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਹੁਣ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਾਂਗੇ, ਫਿਰ ਤਿੰਨ ਕੁੰਡੇ ਸਿੱਧੇ। ਦੂਸਰੀ ਸਿਲਾਈ ਪੂਰੀ ਇਸੇ ਤਰ੍ਹਾਂ ਬਣਨੀ ਹੈ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਫਿਰ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ ਤੇ ਕਿਸੇ ਵੀ ਕੋਟੀ ਸਵੈਟਰ ਤੇ ਪੈ ਸਕਦਾ ਹੈ।
ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉਲਟਾ ਬਣਾ ਲੈਣਾ ਕਿਉਂਕਿ ਇਹ ਉਲਟੀ ਸਿਲਾਈ ਆ। ਹੁਣ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ ਫਿਰ ਜਿਹੜੇ ਆਪਾਂ ਉਲਟੇ ਬਣਾ ਰਹੇ ਸੀ। ਤਿੰਨ ਕੁੰਡੇ ਉਲਟੇ ਬਣਾ ਲਏ। ਹੁਣ ਧਾਗਾ ਪਿੱਛੇ ਕਰ ਲਿਆ। ਇਹ ਜਿਹੜੇ ਤਿੰਨ ਕੁੰਡੇ ਇਹ ਆਪਾਂ ਫੇਰ ਹੁਣ ਸਿੱਧੇ ਬਣਾਉਣੇ ਆ। ਇਸ ਸਿਲਾਈ ਦੇ ਵਿੱਚ ਕੋਈ ਡਿਜ਼ਾਈਨ ਨਹੀਂ ਬਣੇਗਾ। ਜਿਹੜੇ ਕੁੰਡੇ ਉਲਟੇ ਨੇ ਉਹ ਉਲਟੇ ਬਣਨਗੇ, ਜਿਹੜੇ ਕੁੰਡੇ ਸਿੱਧੇ ਨੇ ਉਹ ਸਿੱਧੇ ਬਣਨਗੇ। ਤੀਸਰੀ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ। ਬਹੁਤ ਹੀ ਸੌਖਾ ਡਿਜ਼ਾਈਨ ਇਸੇ ਤਰ੍ਹਾਂ ਅੱਗੇ ਅੱਗੇ ਬਣਦਾ ਜਾਂਦਾ ਹੈ ਤੇ ਬੜਾ ਉਸਰ ਕੇ ਡਿਜ਼ਾਈਨ ਆਉਂਦਾ ਹੈ, ਬੜੀ ਜਲਦੀ ਜਲਦੀ ਬਣ ਜਾਂਦਾ ਹੈ। ਤੇ ਇਹ ਕੁੰਡੇ ਜਿਹੜੇ ਅਸੀਂ ਵਧਾ ਲਏ ਨੇ, ਹੁਣ ਅਗਲੀ ਸਿਲਾਈ ਦੇ ਵਿੱਚ ਆਪਾਂ ਇਹਨਾਂ ਨੂੰ ਘਟਾਵਾਂਗੇ। ਇਹ ਤੀਸਰੀ ਸਿਲਾਈ ਬਣ ਗਈ। ਚੌਥੀ ਸਿਲਾਈ ਜਿਹੜੀ ਆ ਉਹ ਬਿਲਕੁਲ ਦੂਸਰੀ ਸਿਲਾਈ ਦੀ ਤਰ੍ਹਾਂ ਬਣਨੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ। ਪੂਰੀ ਸਿਲਾਈ ਇਸੇ ਤਰ੍ਹਾਂ ਆਪਾਂ ਬਣਾ ਕੇ ਤੇ ਕੰਪਲੀਟ ਕਰ ਲੈਣੀ ਆ। ਫੇਰ ਆਵਾਂਗੇ ਆਪਾਂ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਦੇ ਵਿੱਚ ਡਿਜ਼ਾਈਨ ਜਿਹੜਾ ਉਹ ਚੇਂਜ ਹੋਏਗਾ। ਤਿੰਨ ਉਲਟੇ, ਤਿੰਨ ਸਿੱਧੇ। ਚੌਥੀ ਸਿਲਾਈ ਵੀ ਇਸੇ ਤਰ੍ਹਾਂ ਬਣਨੀ ਆ, ਦੂਸਰੀ ਸਿਲਾਈ ਵੀ ਇਸੇ ਤਰ੍ਹਾਂ ਬਣਨੀ ਆ ਤੇ ਤੀਸਰੀ ਸਿਲਾਈ ਵੀ ਇਸੇ ਤਰ੍ਹਾਂ ਬਣਨੀ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਵੇਖੋ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਵਾਲਾ ਕੁੰਡਾ ਜਿਹੜਾ ਇੱਕ ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ ਵਾ ਤੇ ਇਹ ਦੋ ਕੁੰਡਿਆਂ ਤੋਂ ਇੱਕ ਕੁੰਡਾ ਪਹਿਲਾਂ ਕਰ ਦੇਣਾ ਆ। ਫਿਰ ਇਹ ਜਿਹੜਾ ਉਤਾਰਿਆ ਕੁੰਡਾ ਆ ਇਹਨੂੰ ਇਹਦੇ ਉੱਪਰੋਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਲਿੱਪ ਕਰ ਲਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਜਿਹੜਾ ਸਲਿੱਪ ਕੀਤਾ ਕੁੰਡਾ ਆ ਉਹ ਦੋ ਆਹ ਵਾਲੇ ਕੁੰਡੇ ਜਿਹੜੇ ਘਟਾਏ ਸੀ ਉਹਨਾਂ ਦੇ ਉੱਪਰੋਂ ਅਸੀਂ ਨੀਚੇ ਸੁੱਟਤਾ। ਫਿਰ ਸਾਡੇ ਤਿੰਨ ਤੋਂ ਇੱਕ ਕੁੰਡਾ ਹੋ ਗਿਆ, ਦੋ ਕੁੰਡੇ ਇੱਥੇ ਘਟ ਜਾਂਦੇ ਨੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਿਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਤਾ, ਦੋ ਰਹਿ ਗਏ। ਹੁਣ ਜਿਹੜਾ ਇਹ ਸਲਿੱਪ ਕੀਤਾ ਸੀ ਇਹਨੂੰ ਇਹ ਵਾਲੇ ਕੁੰਡੇ ਦੇ ਉੱਪਰੋਂ ਨੀਚੇ ਸੁੱਟਤਾ। ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ।
ਹੁਣ ਆ ਗਏ ਅਸੀਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਇਹ ਹੁਣ ਸਾਡੀਆਂ 6 ਸਿਲਾਈਆਂ ਬਣ ਗਈਆਂ ਨੇ। 6 ਸਿਲਾਈਆਂ ਤੋਂ ਬਾਅਦ ਵੇਖੋ ਤੁਸੀਂ ਕੀ ਕਰਨਾ ਹੈ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਪੂਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ। ਡਿਜ਼ਾਈਨ ਦੀ ਸੱਤਵੀਂ ਸਿਲਾਈ ਆ, ਪੂਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲਾਂਗੇ। ਸੱਤਵੀਂ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ। 8 ਸਿਲਾਈਆਂ ਦਾ ਟੋਟਲ ਡਿਜ਼ਾਈਨ ਆ। 8 ਸਿਲਾਈਆਂ ਨੂੰ ਬਾਰ-ਬਾਰ ਅਸੀਂ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਹ ਬਣਦਾ ਜਾਣਾ। ਹੁਣ ਅੱਠਵੀਂ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਉਲਟੀ ਬਣਾਉਣੀ ਹੈ। 8 ਸਿਲਾਈਆਂ ਬਣ ਗਈਆਂ ਨੇ। ਇਹੀ 8 ਸਿਲਾਈਆਂ ਆਪਾਂ ਫੇਰ ਬਣਾਵਾਂਗੇ। ਇਹੋ ਹੀ 8 ਸਿਲਾਈਆਂ ਜਦੋਂ ਅਸੀਂ ਬਾਰ-ਬਾਰ ਬਣਾਉਂਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣਦਾ ਜਾਣਾ ਹੈ। ਬਹੁਤ ਹੀ ਸੋਹਣਾ ਲੱਗਦਾ ਹੈ, ਮੋਟਾ-ਮੋਟਾ ਡਿਜ਼ਾਈਨ ਬਣਿਆ, ਉਲਟੀ ਸਾਈਡ ਤੋਂ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।